ਗੁਰੂ ਸਾਹਿਬ ਨੇ ਜੋ ਆਪਾਂ ਨੂੰ ਖਾਲਸੇ ਸਜਾਇਆ ਸੀ ਆਪਣਾ ਸਰਬੰਸ ਵਾਰ ਕੇ ਜਿਹੜੇ ਖਾਲਸੇ ਬਣੇ ਸੀ ਉਹਨਾਂ ਦਾ ਸਿਰ ਲੈ ਕੇ ਪਰਨ ਲੈ ਕੇ ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ ਇਹ ਤੋ ਮਾਰਗ ਪੈਰ ਤਰੀਜੇ ਸਿਰ ਦੀਜੇ ਕਾੜਨਾ ਕੀ ਜੀ ਇਹ ਗੁਰੂ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਖਾਲਸਾ ਹੋਣ ਚ ਆਇਆ ਖਾਲਸੇ ਦਾ ਕੰਮ ਹੀ ਸੀ ਇਹ ਮਜਲੂਮਾਨੋਂ ਇਨਸਾਫ਼ ਦੋਵਣਾ ਜ਼ੁਲਮ ਦੇ ਖਿਲਾਫ਼ ਲੜਨਾ ਤੇ ਉਹਨਾਂ ਨੇ ਉਹਨਾਂ ਦੇ ਖਾਲਸੇ ਨੇ ਅੱਜ ਤੱਕ ਜ਼ੁਲਮ ਨਹੀਂ ਸਹਣ ਜ਼ੁਲਮ ਬਹੁਤ ਉਹਦੇ ਤੇ ਹੋਇਆ ਪਰ ਉਹ ਜ਼ੁਲਮ ਦੇ ਅੱਗੇ ਝੁਕਿਆ ਨਹੀਂ ਉਹਨਾਂ ਹਮੇਸ਼ਾ ਜ਼ੁਲਮ ਦੇ ਅੱਗੇ ਛਾਤੀ ਢਾਕੇ ਗੋਲੀਆਂ ਖਾ ਕੇ ਫਾਂਸੀਆਂ ਤੇ ਚੜ ਕੇ ਦੋ ਤਲਵਾਰਾਂ ਦੇ ਕਹਾ ਖਾ ਕੇ ਇਹ ਜੋ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਜੇਲਾਂ ਚ ਸਵਾ ਸੌ ਮਣ ਦੇ ਪਿੱਛੇ ਪਿੱਛੇ ਬ ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਤੇ ਪਵਾ ਲੇ ਪਰ ਇਹਨ ਨਹੀਂ ਮੰਨੀ ਇਹ ਖਾਲਸੇ ਦੀ ਇੱਕ ਵਿਲੱਖਣਤਾ ਹੈ ਇਹ ਇਸੇ ਕਰਕੇ ਜੇ ਮੇਰੇ ਖਿਆਲ ਹੈ ਕਿ ਅੱਜ ਜੇ ਸਾਡੇ ਹਾਲਾਤ ਕੁਝ ਚੰਗੇ ਨਹੀਂਗੇ ਤੇ ਉਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ ਖਾਲਸੇ ਦੇ ਅਸੂਲ ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ ਅਸੀਂ ਉਹ ਉੱਤੇ ਖਰੇ ਨਹੀਂ ਉਤਰ ਰਹੇ ਜਾਬਰਾਜ ਖਾਲਸਾ ਰੇ ਨਿਆਰਾ ਤਬਲਗ ਤੇ ਦਿਓ ਮੈਂ ਸਾਰਾ ਗੁਰੂ ਦਾ ਇੱਕ ਬਾਗ ਸੀਗਾ ਤੇ ਪਰ ਅਸੀਂ ਮੇਰਾ ਖਾਲ ਨਿਆਰੇ ਨਾ ਰਹੇ ਤਾਂ ਕਰਕੇ ਸਾਡੇ ਆ ਖੁਵਾਰੀ ਸਾਡੇ ਪੱਲੇ ਪਈ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਧਰਤੇ ਤੇ ਪਰਨ ਕਰਨਾ ਚਾਹੀਦਾ ਕਿ ਅਸੀਂ ਗੁਰੂ ਤੋਂ ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ ਆ ਉਹਨਾਂ ਤੇ ਚੱਲਣ ਦਾ ਪਰਨ ਕਰੀਏ ਉਸ ਉਸ ਰਹਿਤ ਮਰਿਆਦਾ ਨੂੰ ਅਪਣਾਈਏ ਗੁਰੂ ਦਾ ਅੰਮ੍ਰਿਤ ਪਾਨ ਕਰੀਏ ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਦੀ ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇ ਆ ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ ਇਸ ਕਰਕੇ ਨਸ਼ੇ ਨੂੰ ਪਛਾਣਨੀਏ ਨਸ਼ਾ ਗੁਰੂ ਦੇ ਨਾਮ ਦਾ ਚੰਗੇ ਕਰਮਾਂ ਦਾ ਚੰਗੀ ਕਿਰਤ ਦਾ ਚੰਗੇ ਰਾਜ ਭਾਗ ਦੇ ਲਈ ਇਹ ਲੈਉਣ ਲਈ ਲੜਾਈ ਕਰਨ ਦਾ ਉਹ ਜੇ ਚੀਜ਼ਾਂ ਆਪਾਂ ਇਹ ਆਪਣੇ ਜ਼ਿੰਦਗੀ ਚ ਲਿਆਈਏ ਨਾ ਕਿ ਜੋ ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ ਜੇਲ੍ਹਾਂ ਦਾ ਡਰ ਦੇ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਖਾਲਸਾ ਮਿਸ਼ਨ ਤੋਂ ਜੋ ਖਾਲਸਾ ਪੰਥ ਦਾ ਮੋਢਲਾ ਫਰਜ ਹੈ ਉਸ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ ਇਸੇ ਕਰਕੇ ਆਪਾਂ ਇਸ ਪਾਰਟੀ ਦਾ ਨਾਮ ਹੀ ਅਕਾਲੀ ਦਲ ਵਾਰਿਸ ਪੰਜਾਬ ਦੇ ਤੁਸੀਂ ਪੰਜਾਬ ਦੇ ਵਾਰਸ ਹੋ ਤੁਸੀਂ ਖਾਲਸੇ ਦੇ ਵਾਰਸ ਹੋ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ ਤੁਹਾਡਾ ਹੱਕ ਆ ਇਸ ਧਰਤੀ ਤੁਹਾਡੇ ਗੁਰੂਆਂ ਪੀਰਾਂ ਨੇ ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ ਤੁਸੀਂ ਪੰਜਾਬ ਦੇ ਵਾਰਸ ਹੋ ਇਸ ਕਰਕੇ ਤੁਸੀਂ ਵੀ ਹੁਣ ਇਸ ਧਰਤੀ ਨੂੰ ਜੋ ਵਿਰਾਸਤ ਚ ਸਾਨੂੰ ਮਿਲਿਆ ਬਹੁਤ ਕੁਝ ਸਾਨੂੰ ਬਰਬਾਦ ਕਰਕੇ ਮਿਲਿਆ ਪਰ ਇਹਨੂੰ ਚੰਗਾ ਕਰਨ ਦਾ ਚੰਗਾ ਇਹਨੂੰ ਦੁਬਾਰਾ ਉਸ ਆਨਸ਼ਾਂਤ ਤੇ ਖਾਲਸੇ ਦੀ ਆਨਸ਼ਾਂਤ ਤੇ ਪਹੁੰਚਾਉਣ ਦਾ ਕੰਮ ਸਾਡਾ ਸਾਰਿਆਂ ਦਾ ਆਪਣਾ ਕਿਉਂ ਖਾਲਸਾ ਜਦੋਂ ਸਾਜਿਆ ਗਿਆ ਸੀ ਗੁਰੂ ਮਹਾਰਾਜ ਨੇ ਜਾਤ ਪਾਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮੁਕਤ ਕੀਤਾ ਸੀ ਵਹਿਮਾਂ ਭਰਮਾਂ ਤੋਂ ਪਰ ਅੱਜ ਵੀ ਮੇਰਾ ਖਿਆਲ ਆ ਕਿ ਹਾਲਾਤ ਆ ਇਹੋ ਜਿਹਾ ਕਿ ਅਸੀਂ ਬੇਸ਼ੱਕ ਆਪਣੇ ਆਪ ਨੂੰ ਖਾਲਸਾ ਹੁੰਦਾ ਦਾ ਦਾਵਾ ਕਰਦੇ ਹਾਂ ਪਰ ਅੱਜ ਵੀ ਅਸੀਂ ਜਾਤ ਪਾਤ ਹੋਰ ਉਚ ਨਹੀਂ ਚ ਦਵਹਿ ਭਰਮ ਨਹੀਂ ਜਾ ਰਹੇ ਆ ਇਹ ਇਹ ਵੀ ਸਾਡੀ ਜਿਹੜੀ ਆ ਬਹੁਤ ਵੱਡੀ ਇੱਕ ਆਰਥਿਕ ਲੁੱਟ ਵੀ ਆ ਸਮਾਜਿਕ ਤੌਰ ਤੇ ਵੀ ਅਸੀਂ ਦੇਖਦੇ ਆ ਕਿ ਬਹੁਤ ਕੁਝ ਇਹੋ ਜਿਹਾ ਗਲਤ ਹੋ ਜਾਂਦਾ ਜਦੋਂ ਕਈਆਂ ਅੰਧਵਿਸ਼ਵਾਸ ਕਈਆਂ ਬਾਬਿਆਂ ਨੂੰ ਇਹ ਆਪਣਾ ਗੁਰੂ ਤੋਂ ਵੀ ਵੱਡਾ ਸਮਝਣ ਦਾ ਪੈਣਿਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਜ ਪਵਿੱਤਰ ਦਿਹਾੜੇ ਤੇ ਪਰਨ ਕਰਨ ਦੀ ਲੋੜ ਆ ਕਿਆ ਸੀ ਅੱਜ ਅੱਜ ਤੋਂ ਵਹਿਮਾ ਭਰਮਾ ਚ ਵੀ ਨਹੀਂ ਪਾਵਾਂਗੇ ਅਸੀਂ ਊਚ ਨੀ ਨੀਵ ਨੀ ਮੰਨਾਂਗੇ ਅਸੀਂ ਜਾਤ ਪਾਤ ਤੋਂ ਰਹਿਤ ਹੋ ਕੇ ਜੋ ਖਾਲਸਾ ਦਾ ਮਿਸ਼ਨ ਆ ਮਾਨਵ ਜਾਤੀ ਮਾਨਸ ਕੀ ਜਾਤ ਸਭ ਇੱਕੇ ਪਹਿਚਾਨ ਬੋ ਉਤੇ ਪਹਿਰਾ ਦੇਾਂਗੇ ਉਹ ਉਹਨੂੰ ਅਸੀਂ ਆਪਣੇ ਜੀਵਨ ਚ ਲਾਗੂ ਕਰਾਂਗੇ ਅਸੀਂ ਜੋ ਸਾਡੇ ਸਾਡੇ ਸਮਾਜ ਚ ਸਾਡੇ ਗੁਰੂ ਮਹਾਰਾਜ ਨੇ ਤੇ ਦਲ ਤਾਂ ਕੋਈ ਸ਼ਬਦ ਹੀ ਨਹੀਂਗਾ ਉਹਨੇ ਸਾਰਿਆਂ ਨੂੰ ਆਪਣੇ ਪੁੱਤਰ ਬਣਾਇਆ ਤੇ ਪਰ ਅੱਜ ਜੋ ਸਾਡੇ ਸਮਾਜ ਦੇ ਉੱਪਰ ਇਹ ਵੀ ਚੀਜ਼ਾਂ ਬਹੁਤ ਵੱਡਾ ਕਲੰਕਿਆ ਇਹ ਨਸ਼ਾ ਵੱਡਾ ਕਲੰਕਿਆ ਇਹਨੂੰ ਆਪਾਂ ਇਸ ਧਰਤੀ ਤੋਂ ਉੱਟ ਕੇ ਇਹ ਜਿਹੜੀਆਂ ਜਣਾ ਪੁੱਟੀਆਂ ਨਸ਼ੇ ਦੀਆਂ ਜਾਤ ਪਾਤ ਦੀਆਂ ਉੱਚ ਨੀਚ ਦੀਆਂ ਵਹਿਮਾਂ ਭਰਮਾਂ ਦੀਆਂ ਇਹ ਸਾਡੇ ਲਈ ਬਹੁਤ ਵੱਡਾ ਜ਼ਰੂਰੀ ਹੈ ਜੇ ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਆ ਆਪਣੇ ਹੋਂਦ ਨੂੰ ਬਚਾਉਣਾ ਚਾਹੁੰਦੇ ਆ ਆਪਣੇ ਪਾਣੀ ਨੂੰ ਬਚਾਉਣਾ ਚਾਹੁੰਦੇ ਆ ਇਸ ਕਰਕੇ ਪਹਿਲਾਂ ਸਾਨੂੰ ਆਪਣੀ ਜਵਾਨੀ ਨੂੰ ਬਚਾਉਣਾ ਜਵਾਨੀ ਤੋਂ ਬਾਅਦ ਕਿਸਾਨੀ ਨੂੰ ਬਚਾਉਣਾ ਇਹ ਵੀ ਸਾਡਾ ਸਾਰਿਆਂ ਦਾ ਫਰਜ਼ ਆ ਇਸ ਕਰਕੇ ਜੋ ਇਹ ਸਰਕਾਰਾਂ ਜ਼ੁਲਮ ਤਸ਼ੱਦਦ ਕਰ ਰਹੀਆਂ ਨਸ਼ਿਆਂ ਦੇ ਨਾਂ ਤੇ ਵੀ ਡਰਾਮਾ ਕੀਤਾ ਜਾ ਰਿਹਾ ਨਸ਼ੇ ਦਿਨ ਬ ਦਿਨ ਵਧਾਏ ਜਾ ਰਹੇ ਆ ਕਿ ਸਾਡੀ ਨੌਜਵਾਨੀ ਕਿਸੇ ਕੰਮ ਦੀ ਨਾ ਰਵੇ ਉਹਨਾਂ ਨਸ਼ੀਆਂ ਚ ਨਸ਼ੇ ਦੇ ਦੇ ਕੇ ਉਹਨਾਂ ਮਾਰ ਦिए ਉਹਨਾਂ ਦਾ ਘਰ ਪਰਿਵਾਰ ਤਬਾਹ ਕਰ ਦिए ਉਹ ਇਹ ਸਾਰਾ ਕੁਝ ਸਾਡੇ ਨਾਲ ਹੋ ਰਿਹਾ ਸਮਝੋ ਜਿਹੜੇ ਘਰ ਚ ਵੀ ਕਿੰਨੇ ਨੌਜਵਾਨ ਸਾਡੇ ਘਰ ਖਾਲੀ ਹੋ ਗਏ ਨੌਜਵਾਨ ਨਸ਼ਾ ਦੀ ਪਿਹੜ ਚੜ ਗਿਆ ਉਹਨਾ ਆਪਣੇ ਨਸ਼ਾ ਕਰਦਿਆਂ ਕਰਦਿਆਂ ਆਪਣੇ ਘਰ ਦਾ ਸਾਰਾ ਕੁਝ ਵੇਚ ਦਿੱਤਾ ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ ਆਪਣੇ ਹਜਾਇਤਾਂ ਵੇਚ ਦਿੱਤੀਆਂ ਇਸ ਕਰਕੇ ਇਸ ਨਸ਼ੇ ਨੂੰ ਨਸ਼ਾ ਸਾਡੇ ਵਾਸਤੇ ਇੱਕ ਵੱਡਾ ਵੱਡਾ ਚੈਲੰਜ ਆ ਇਹਦੇ ਵਾਸਤੇ ਆਪਾਂ ਸਾਰੇ ਜਣੇ ਤਕੜੇ ਹੋ ਕੇ ਅੰਬੜਾ ਮਾਰੀਏ ਤੇ ਬਾਕੀ ਦੂਸਰਾ ਕਿ ਜੋ ਗੁਰੂ ਸਾਹਿਬ ਨੇ ਖਾਲਸੇ ਦੇ ਜਨਮ ਦਿਹਾੜੇ ਤੇ ਖਾਲਸਾ ਕਿਸੇ ਨਾਲ ਵੈਰ ਨਹੀਂ ਕਰਦਾ ਕਿਸੇ ਨਾਲ ਈਰਖਾ ਨਹੀਂ ਕਰਦਾ ਕਿਸੇ ਨਾਲ ਨਫ਼ਰਤ ਨਹੀਂ ਕਰਦਾ ਜੋ ਅੱਜ ਕੱਲ ਜੋ ਹਾਲਾਤ ਬਣੇ ਪਏ ਆ ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਬਹੁਤ ਵੱਡੀ ਈਰਖਾ ਨਫ਼ਰਤ ਪਾਲੀ ਬੈਠੇ ਆ ਮੇਰਾ ਖਿਆਲ ਆ ਕਿ ਜੇ ਅਸੀਂ ਅੱਜ ਪਵਿੱਤਰ ਦਿਹਾੜੇ ਤੇ ਪਰਨ ਕਰੀਏ ਕਿ ਅਸੀਂ ਕਿਸੇ ਨਾਲ ਵੀ ਅੱਜ ਤੋਂ ਬਾਅਦ ਈਰਖਾ ਨਫ਼ਰਤ ਨਹੀਂ ਰੱਖਾਂਗੇ ਸਾਰਿਆਂ ਨੂੰ ਆਪਣੇ ਭਰਾ ਸਮਝਾਂਗੇ ਭਾਈ ਸਮਝਾਂਗੇ ਸਾਰੇ ਨਾਲ ਮਿਲ ਕੇ ਚੱਲਾਂਗੇ ਕਿਉਂਕਿ ਇਹ ਜਿਹੜੀ ਸਰਕਾਰਾਂ ਸਾਨੂੰ ਆਪਸ ਵਿੱਚ ਵੰਡ ਕੇ ਭਰਾ ਮਾਰੂ ਯੰਗ ਕਰਵਾ ਕੇ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ ਇਹਨਾਂ ਚੀਜ਼ਾਂ ਸਭੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ ਬਾਕੀ ਪੰਜਾਬ ਚ ਜੋ ਕੁਝ ਵਾਪਰ ਰਿਹਾ ਪੰਜਾਬ ਚ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ ਇੱਥੇ ਦੂਸਰਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਜਿਉ ਅਫਸਰशाही ਚ ਲਾ ਲੋ ਜਾਂ ਹੋਰ ਪੰਜਾਬ ਦੀਆਂ ਨੌਕਰੀਆਂ ਚ ਵੇਖ ਲੋ ਜਿੱਥੇ ਕੋਈ 100 ਨੌਕਰੀਆਂ ਦਿੱਤੀ ਉਸੇ 90 ਨੌਕਰੀਆਂ ਬਾਹਰ ਦੇ ਸੂਬਿਆਂ ਨੂੰ ਦਿੱਤੀਆਂ ਜਾਂਦੀਆਂ ਇਹ ਵੀ ਜੋ ਕਿ ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਇਹ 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 ਸਾਰਾ ਆਪਾਂ ਜੇ ਆਉਣ ਵਾਲੇ ਸਮੇਂ ਤੁਸੀਂ ਸਾਥ ਬੰਦੇ ਜੋ ਤੇ ਆਪਾਂ ਇਹ ਇਸ ਲੜਾਈ ਲੜਾਂਗੇ ਕਿਉਂਕਿ ਇਹ ਸਾਰੀਆਂ ਚੀਜ਼ਾਂ ਕੋਈ ਅਸੀਂ ਦੇਸ਼ ਤੋਂ ਬਾਹਰ ਦੀ ਕੋਈ ਮੰਗ ਨਹੀਂ ਕਰ ਰਹੇ ਅਸੀਂ ਇਹ ਕਰ ਰਹੇ ਆ ਕਿ ਹਮਾਚਲਚੋ ਕਾਨੂੰਨ ਲਾਗੂ ਆ ਉਤਰਾਖੰਡ ਚ ਲਾਗੂ ਆ ਰਾਜਸਥਾਨ ਚ ਲਾਗੂ ਆ ਗੁਜਰਾਤ ਚ ਲਾਗੂ ਆ ਇਹ ਸਾਡੀ ਸਟੇਟ ਚ ਵੀ ਲਾਗੂ ਹੋਣਾ ਕਿ ਪੰਜਾਬ ਚ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਪੰਜਾਬ ਦੀ ਜ਼ਮੀਨ ਪੰਜਾਬੀਆਂ ਕੋਲ ਨਹੀਂ ਚਾਹੀਦੀ ਆ ਪੰਜਾਬ ਦਾ ਕਾਰੋਬਾਰ ਪੰਜਾਬ ਦੇ ਪੰਜਾਬੀਆਂ ਕੋਲ ਹੋਣਾ ਚਾਹੀਦਾ ਇਹ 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 ਦੇ ਵਾਸਤੇ ਵੀ ਆਪਾਂ ਨੂੰ ਹਮਲਾ ਮਾਰਨਾ ਚਾਹੀਦਾ ਬਾਕੀ ਜੋ ਸਾਡੀ ਕਿਸਾਨ ਨਹੀਂ ਬੜੀਆਂ ਮੁਸੀਬਤਾਂ ਚ ਲੰਘ ਰਹੀ ਆ ਕਿਸਾਨਾਂ ਦੇ ਸਿਰ ਤੇ ਬਹੁਤ ਵੱਡਾ ਕਰਜ਼ਾ ਜੜ ਰਿਹਾ ਸਾਨੂੰ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ ਸਾਡੇ ਜਿਹੜੇ ਵਪਾਰ ਦੇ ਜਿਹੜਾ ਜਿਹੜਾ ਸਾਡਾ ਪਾਕਿਸਤਾਨ ਨਾਲ ਵਪਾਰ ਰਿਹਾ ਉਹ ਵਾਇਆ ਇਥੋਂ ਬੰਬੇ ਜਾਂ ਗੁਜਰਾਤੋਂ ਆਕੇ ਵਾਇਆ ਦੁਬਈ ਪਾਕਿਸਤਾਨ ਨਾਲ ਹੁੰਦਾ ਪਰ ਇਹ ਚੀਜ਼ ਹੈ ਕਿ ਸਾਨੂੰ ਸਾਡੇ ਬਾਰਡਰ ਜਿਹੜੇ ਖੋਲਣ ਦੀ ਜਿਹੜੇ ਤਾਂ ਬੰਦ ਕੀਤੇ ਆ ਕਿ ਪੰਜਾਬੀਆਂ ਨੂੰ ਹਰ ਤਰੀਕੇ ਨਾਲ ਮਾਰਿਆ ਜਾਵੇ ਇਹਨਾਂ ਦੇ ਕਿਸਾਨਾਂ ਨੂੰ ਮਾਰਿਆ ਜਾਵੇ ਇਹਨਾਂ ਦੇ ਵਪਾਰੀਆਂ ਨੂੰ ਮਾਰਿਆ ਜਾਵੇ ਇਹਨਾਂ ਦੇ ਮਜ਼ਦੂਰਾਂ ਨੂੰ ਮਾਰਿਆ ਜਾਵੇ ਇਸ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਬਾਕੀ ਜੋ ਦੇਖੋ ਇਹ ਸਰਕਾਰਾਂ ਨੇ ਵਾਅਦੇ ਕਰਕੇ ਆਈਆਂ ਸੀ ਕਿ ਅਸੀਂ ਗੁਰੂਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੇ ਇਨਸਾਫ ਦਵਾਗੇ 24 ਘੰਟਿਆਂ ਚ ਦਵਾਗੇ ਪਰ ਆਪ ਦੇਖੋ ਕਿ ਆ 3.5 ਸਾਲ ਲਹੋਂ ਦਾ ਸਮਾਂ ਚੱਲਿਆ ਤੇ ਅੱਜ ਤੱਕ ਦਿਨ ਬਦੇ ਨਾ ਬੇਅਦਬੀਆਂ ਕਰਵਾਈਆਂ ਜਾ ਰਹੀਆਂ ਉਹਨੂੰ ਰੋਕਿਆ ਨਹੀਂ ਜਾ ਰਿਹਾ ਹੈ ਦੂਸਰਾ ਜੋ ਵਾਤਾਵਰਣ ਉਹ ਵੀ ਪਲੀਟ ਕੀਤਾ ਜਾ ਰਿਹਾ ਹੁਣ ਜਿਹੜੀ ਅੱਗੇ ਕੋਈ ਇਹ ਵਾਤਾਵਰਨ ਨੂੰ ਖਰਾਬ ਕਰਦਾ ਸੀ ਕੋਈ ਗਲਤ ਪਾਣੀ ਧਰਤੀ 'ਚ ਪਾਉਂਦਾ ਸੀ ਜਾਂ ਫੈਕਟਰੀ ਤੋਂ ਬਾਹਰ ਸੜਦਾ ਸੀ ਉਹਨੂੰ ਸਜ਼ਾ ਦਾ ਕੋ ਪ੍ਰਬੰਧਨ ਸੀ ਹੁਣ ਉਹ ਵੀ ਖਤਮ ਕੀਤਾ ਜਾ ਰਿਹਾ ਕਿ ਜੋ ਮਰਜ਼ੀ ਪੰਜਾਬ ਦੀ ਧਰਤੀ ਤੇ ਤੁਸੀਂ ਜੋ ਮਰਜ਼ੀ ਜ਼ਹਿਰ ਪੋੜੀ ਜਾਓ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੋ ਸਕਦਾ ਤੁਸੀਂ ਪੰਜਾਬ ਦੀ ਧਰਤੀ ਨੂੰ ਜ਼ਹਿਰਾਂ ਨਾਲ ਭਰ ਦਿਓ ਤੁਹਾਨੂੰ ਕੋਈ ਕੋਈ ਕਿਸੇ ਕਹਿਣ ਵਾਲਾ ਇਸ ਕਰਕੇ ਜਾਣ ਬੁੱਝ ਕੇ ਕੀਤਾ ਜਾ ਰਿਹਾ ਇਰ ਦੇਖੋ ਕਿ ਇਹ ਦਿੱਲੀ ਦੇ ਮਾਡਲ ਦੀ ਬੜੀ ਦਿਹਾਈ ਪਾਉਂਦੇ ਸੀ ਉਹ ਦਿੱਲੀ ਚੋਂ ਫੇਲ ਹੋ ਗਏ ਆ ਤੇ ਹੁਣ ਜਿਹੜੇ ਦਿੱਲੀ ਦੇ ਨਕਾਰੇ ਹੋਏ ਲੋਕ ਆ ਜਿਹੜੇ ਕਰਪਸ਼ਨ ਚ ਅੰਦਰ ਹੈ ਕੇ ਆਏ ਆ ਉਹ ਇਥੇ ਪੰਜਾਬ ਚ ਲਿਆ ਕੇ ਉਹਨਾਂ ਨੂੰ ਸੁੱਖ ਸਹੂਲਤਾ ਉਹਨਾਂ ਕੋ ਨੀ ਪੱਥਰ ਖਾਏ ਜਾ ਰਹੇ ਆ ਕਿੰਡੀ ਸ਼ਰਮ ਵਾਲੀ ਗੱਲ ਆ ਕਿ ਇਹ ਇਹ ਇਹੋ ਜੇ ਇਹ ਇਹ ਮਾਡਲ ਆ ਦਿੱਲੀ ਦਾ ਇਹ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਅਸੀਂ ਆ ਚੀਜ਼ ਦਵਾਂਗੇ ਆ ਚੀਜ਼ ਕਰਾਂਗੇ ਕੋਈ ਚੀਜ਼ ਵੀ ਸਭ ਕੁਝ ਉਲਟਾ ਕਿ ਇੱਕ ਇੱਕ ਵੀ ਵਾਦਾ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਖਾਲੇ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ ਸਵਾਏ ਸਾਡੇ ਬੰਦੀ ਸਿੰਘਾਂ ਦੀ ਜੋ ਰਹਿਾਈ ਦਵਿੰਦਰ ਸਿੰਘ ਭੁੱਲਰ ਦੀ ਦਵਿੰਦਰਪਾਲ ਭੁੱਲਰ ਦੀ ਸੀ ਉਹ ਵੀ ਇਹਨਾਂ ਨੇ ਉਹ ਆਪਣੀ ਸਰਕਾਰ ਹੁੰਦਿਆ ਕਹਦੀ ਉਹਦੇ ਪਾਲੇ ਚ ਉਹਦਾ ਉਹਦਾ ਹੱਕ ਬਣਦਾ ਕਹਦੀ ਉਹਦਾ ਕਰਕੇ ਉਹਨੂੰ ਵੀ ਨਹੀਂ ਛੱਡਿਆ ਇਹ ਸਾਰੀਆਂ ਚੀਜ਼ਾਂ ਸਾਨੂੰ ਅਨਸਾਫ਼ ਤਾਂ ਹੀ ਮਿਲਣਾ ਜਿੱਦੇ ਅਸੀਂ ਸਾਰੇ ਜਣੇ ਆਪ ਉੱਠ ਖੜਾਂਗੇ ਆਪ ਇਸ ਧਰਤੀ ਦੇ ਵਾਰਿਸ ਬਣਾਂਗੇ ਇਹਦੀ ਆਪ ਬਾਗਡੋਰ ਸੰਭਾਲਾਂਗੇ ਇਸ ਕਰਕੇ ਤੁਹਾਡੇ ਚਰਨਾਂ 'ਚ ਇਹੋ ਬੇਨਤੀ ਆ ਕਿ ਤੁਸੀਂ ਤਗੜੇ ਹੋ ਕੇ ਸਾਰੇ ਜਣੇ ਰਲ ਮਿਲ ਕੇ ਇਹ ਈਠਾ ਨਫਰਤ ਛੱਡ ਕੇ ਆਪਾਂ ਇਹ ਜਿਹੜਾ ਸਾਥ ਇਕੱਠੇ ਹੋਈਏ ਜਥੇਬੰਦ ਹੋਈਏ ਤਾਂ ਹੀ ਇਸ ਜ਼ੁਲਮ ਨੂੰ ਠੱਲ ਪਾ ਸਕਦੇ ਆ ਤਾਂ ਹੀ ਜੋ ਸਾਡੇ ਨਾਲ ਹੋ ਰਹੀਆਂ ਬੇਇਨਸਾਫੀਆਂ ਇਹ ਉਹ ਉਹਨੂੰ ਰੋਕਿਆ ਜਾ ਸਕਦਾ ਨਹੀਂ ਤੇ ਸਾਡੇ ਅੱਜ ਵੀ ਦੇਖੋ ਕਿ ਨੌਜਵਾਨਾਂ ਨਾਲ ਜੇ ਕੋਈ ਸਹੀ ਰਸਤੇ ਤੇ ਚੱਲਦਾ ਤੇ ਉਹ ਉਹਨੂੰ ਕਿਦਾਂ ਲਜਾਇਆ ਜਾਂਦਾ ਉਹਤੇ ਝੂਠੇ ਪਲਸੇ ਪਰਚੇ ਕੀਤੇ ਜਾਂਦੇ ਆ ਉਹਨਾਂ ਨੂੰ ਜੇਲਾਂ ਸੁਟਿਆ ਜਾਂਦਾ ਤੇ ਜਿਹੜੇ ਸ਼ਰਿਆ ਮਨਸ਼ਾ ਵੇਜਦੇ ਆ ਜੇ ਲੋਕ ਉਹਨੂੰ ਫੜਾਉਂਦੇ ਵੀ ਆ ਤੇ ਲੋਕ ਜੇ ਘਰ ਬਾਅਦ ਚ ਪਹੁੰਚਦੇ ਉਹ ਤਾਂ ਉਹਨਾਂ ਨੂੰ ਪਹਿਲਾਂ ਛੱਡ ਦਿੱਤਾ ਜਾਂਦਾ ਇਹ ਪੰਜਾਬ ਨੂੰ ਇੱਕ ਬਰਬਾਦ ਕਰਨ ਨੂੰ ਇਹ ਸਾਡੀ نسل ਨੂੰ ਸਾਡੀ ਫਸਲ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਇਸ ਕਰਕੇ ਤੁਸੀਂ ਸਾਰੇ ਜਣੇ ਤਕੜੇ ਹੋ ਤੁਸੀਂ ਸਮਝੋ ਇਹਨਾਂ ਦੀਆਂ ਚਾਲਾਂ ਨੂੰ ਬਾਕੀ ਜਿਹੜੇ ਦੁਜੇ ਆਪਣੇ ਆਪ ਨੂੰ ਵਾਰਸ ਹੁੰਦਾ ਹੁਣ ਦਾਵਾ ਕਰ ਰਿਆ ਉਹਨਾਂ ਨੂੰ ਆਪਾਂ ਬੜਾ ਸਮਾਂ ਵਾਰਸ ਬਣਾ ਕੇ ਉਹਨਾਂ ਨੂੰ ਆਪਾਂ ਸਮਾਂ ਦੇ ਕੇ ਵੇਖ ਲਿਆ ਉਹਨਾਂ ਵੀ ਸਾਡੇ ਜੜਾਂ ਦੀ ਟੇਲ ਦਿੱਤਾ ਉਹਨਾਂ ਨੇ ਸਾਡੀਆਂ ਸੰਸਥਾਵਾਂ ਦਾ ਕਾਹਨ ਕੀਤਾ ਉਹਨਾਂ ਸਾਡੀਆਂ ਸੰਸਥਾਵਾਂ ਨੂੰ ਜੋ ਉਹਦੀ ਮਰਿਆਦਾ ਸੀ ਉਹਨੂੰ ਬੜੀ ਵੱਡੀ ਢਾਲ ਆਈ ਇਸ ਕਰਕੇ ਉਹਨਾਂ ਤੋਂ ਵੀ ਆਪਾਂ ਸਾਰੀਆਂ ਤਰ੍ਹਾਂ ਤੋਂ ਸचेਤ ਲੈਣ ਦੀ ਲੋੜ ਆ ਤੇ ਨੌਜਵਾਨਾਂ ਨੂੰ ਇਹੋ ਆ ਕਿ ਤੁਸੀਂ ਚੰਗੇ ਪਾਸੇ ਲੱਗੋ ਨਸ਼ਿਆਂ ਦਾ ਤਿਆਗ ਕਰੋ ਚੰਗੀ ਪੜ੍ਹਾਈ ਕਰੋ ਆਪਣੀ ਜਿਹੜੀ ਤਾਕਤ ਹੈ ਉਹਨੂੰ ਚੰਗੇ ਪਾਸੇ ਲਾਓ ਆਪਣੇ ਮਾਂ ਪਿਓ ਨੂੰ ਸੁੱਖ ਦਿਓ ਆਪਣੇ ਸਮਾਜ 'ਚ ਕੋਈ ਚੰਗਾ ਕਰਮ ਕਰਕੇ ਉਹਨਾਂ ਦਾ ਵੀ ਨਾਂ ਜਿਹੜਾ ਆਪਾਂ ਨਸ਼ੇ ਕਰ ਕਰਕੇ ਬਦਨਾਮ ਕੀਤਾ ਹੋਇਆ ਹੈ ਆਪਣੇ ਕੌਮ ਨੂੰ ਵੀ ਬਦਨਾਮ ਕਰਦੇ ਆ ਆਪਣੇ ਖਾਨਦਾਨ ਨੂੰ ਵੀ ਬਰਬਾਦ ਕਰਦੇ ਆ ਉਤੋਂ ਵੀ ਆਪਾਂ ਬਾਹਰ ਨਿਕਲੀਏ ਇਸ ਕਰਕੇ ਨਸ਼ਾ ਜਿਹੜਾ ਇੱਕ ਮਾਨਸਿਕ ਰੋਗ ਆ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਤੁਸੀਂ ਵੀ ਤੱਕੜੇ ਉਹ ਗੁਰੂ ਸਾਹਿਬ ਦਾ ਓਟ ਆਸਰਾ ਲਓ ਅਗਰ ਗੁਰੂ ਸਾਹਿਬ ਦਾ ਪੱਲਾ ਫੜ ਲਿਆ ਤੇ ਮੇਰਾ خیال ਹੈ ਕਿ ਸਾਰੇ ਨਸ਼ੇ ਜਿਹੜੇ ਦੁਨਿਆਵੀ ਨਸ਼ੇ ਇਹਨਾਂ ਦੀ ਕੋਈ ਲੋੜ ਨਹੀਂ ਰਹਿੰਦੀ ਫਿਰ ਉਹ ਹਮੇਸ਼ਾ ਤੁਹਾਡੇ ਅੰਗ ਸੰਗ ਆ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦਾ ਫਿਰ ਕਿਸੇ ਨਸ਼ੇ ਦੀ ਲੋੜ ਨਹੀਂ ਇਸ ਕਰਕੇ ਜਿੰਨੀਆਂ ਵੀ ਸੰਗਤਾਂ ਜਿੰਨੇ ਵੀ ਦੂਰੋਂ ਨੇੜੇੋਂ ਚੱਲ ਕੇ ਆਏ ਜੋ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵਾਕ ਪ੍ਰਬੰਧਾਂ 'ਚ ਵੀ ਬੇ ਬੇਹੰਤ ਤੁਹਿਆ ਰਹਿ ਗਿਆ ਹੋਣਗੀਆਂ ਉਹਦੇ ਵਾਸਤੇ ਵੀ ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਕੋਲੋਂ ਕਿਉਂਕਿ ਆਪਾਂ ਅਜੇ ਇਸ ਨਵੇਂ ਆ ਇਸ ਮਾਮਲੇ 'ਚ ਕਈ ਚੀਜ਼ਾਂ ਕਈ ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ ਕੋ ਪਾਣੀ ਦੀ ਘਾਟ ਰਹਿ ਗਈ ਹੋਵੇ ਕੋਈ ਇਹ ਚੀਜ਼ ਦੀ ਘਾਟ ਰਹਿ ਗਈ ਹੋਵੇ ਕੋਈ ਗਰਮੀ ਦਾ ਮੌਸਮ ਸੀ ਕਈ ਤਰੀਕਿਆਂ ਦੀਆਂ ਮੁਸ਼ਕਲਾਂ ਆਈਆਂ ਹੋਣਗੀਆਂ ਤੁਹਾਨੂੰ ਆਉਂਦਿਆਂ ਕਈ ਮੁਸ਼ਕਲ ਆਈਆਂ ਉਹਦੇ ਲਈ ਵੀ ਤੁਹਾਡੇ ਕੋ ਮਾਫੀ ਮੰਗਦੇ ਹਾਂ ਕਿ ਤੁਸੀਂ ਬਹੁਤ ਬਹਾਦਰ ਹੋ ਕਿ ਤੁਸੀਂ ਇੰਨੀਆਂ ਮੁਸੀਬਤਾਂ ਦਾ ਟੱਕਰਾ ਕਰਦੇ ਹੋਏ ਵੀ ਇੱਥੇ ਪਹੁੰਚ ਕੇ ਬਹੁਤ ਵੱਡੀ ਤਰ੍ਹਾਂ ਸਾਡਾ ਹੌਸਲਾ ਵਧਾਇਆ ਸਾਡਾ ਸਹਿਯੋਗ ਦਿੱਤਾ ਅਸੀਂ ਤੁਹਾਡਾ ਇੱਕ ਇੱਕ ਚੱਲਿਆ ਕਦਮ ਅਸੀਂ ਸਿਰ ਮੱਥੇ ਮੰਨਦੇ ਆਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਾਵਾਂਗੇ ਤੇ ਅੱਗੇ ਤੋਂ ਵੀ ਤੁਹਾਡੇ ਚਰਨਾਂ ਚੋਂ ਪੀ ਲੈ ਕੇ ਆਪਾਂ ਸਾਰੇ ਜਣੇ ਇਕੱਠੇ ਹੋਈਏ ਇਹ ਜਿਹੜਾ ਇਹੋ ਜਿਹਾ ਸਮਾਜ ਆ ਜਿਹੜਾ ਸਾਡੀਆਂ ਸਾਡੀਆਂ ਨਸਲਾਂ ਨੂੰ ਸਾਡੀਆਂ ਫਸਲਾਂ ਨੂੰ ਬਰਬਾਦ ਕਰਨ ਦੇ ਉਤੋਂ ਲਿਆ ਆ ਉਹਨੂੰ ਆਪਾਂ ਬਦਲ ਬਦਲ ਕੇ ਆਪਾਂ ਰਲ ਮਿਲ ਕੇ ਇਹਨੂੰ ਆਪਣੀ ਕੌਮ ਨੂੰ ਆਪਣੇ ਖਾਲਸਾ ਪੰਥ ਨੂੰ ਆਪਣੇ ਪੰਜਾਬ ਨੂੰ ਇਹ ਚੋਂ ਕੱਢੀਏ